ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਾਉ ਨਿਰਵੈਰ ਕਾਲਮੁਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਜ ਸੱਚ ਜੁਗਾਦ ਸੱਚ ਹੈ ਭੀ ਸਤ ਨਾਨਕ ਹੋਸੀ ਭੀ ਸੱਚ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ ਚੁਪੈ ਚੁਪ ਨਾ ਹੋਵਈ ਜੇ ਲਾਇ ਰਹਾ ਲਵਤਾਰ ਭੁਖਿਆ ਭੁਖ ਨਾ ਉਤਰੀ ਜੇ ਬਨਾਂਪੁਰਿਆ ਪਾਰ ਸਹਿ ਸਿਆਣਪਾ ਲਖ ਹੋਏ ਤਾਂ ਇੱਕ ਨਾ ਚੱਲੇ ਨਾਲ ਕਿਵ ਸਚਿਆਰਾ ਹੋਈਐ ਕਿਵ ਕੋੜੈ ਟੁਟੈ ਪਾਲ ਹੁਕਮਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨਾ ਘਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮਿ ਲੈ ਵਡਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸੀਸ ਇਕ ਹੁਕਮੀ ਸਦਾ ਪੁਵਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੈ ਜੇ 부ਜਾ ਤਾ ਹਉ ਮੈਂ ਕਹਿ ਨਾ ਕੋਇ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਾਹ ਜਾਣੀ ਨਿਸ਼ਾਨ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਖੇਹ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜੱਪੈ ਦਿਸੈ ਦੂਰ ਗਾਵੇ ਕੋ ਵੇਖਿਆ ਹਜ਼ਰਾ ਦੂਰ ਕ ਆਵੇ ਟੋਟ ਕਥ ਕਤ ਕਤੀ ਕੋਟੀ ਕੋਟ ਕੋਟ ਦੇ ਦਾ ਦੇ ਲੈਂਦੇ ਤੱਕ ਪਾਹੇ ਜੁਗਾ ਜੁਗੰਤਰ ਖਾਈ ਕਾਏ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਵਿਗਸਾ ਵੇ ਪ੍ਰਵਾਹ ਸਾਚਾ ਸਾਹਿਬ ਸਾਚ ਨਾਏ ਪਖਿਆ ਪਵਾ ਪਾਰ ਆਖੇ ਮੰਗੇ ਦੇਹ ਦੇਹ ਦਾਤ ਕਰੇ ਦਾ ਤਾਰ ਫਿਰ ਕੇ ਅੱਗੇ ਰੱਖੀ ਅਜਿ ਦੇ ਦਰਬਾਰ ਮੋਹ ਕੇ ਬੋਲਣ ਬੋਲੀ ਅਜ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚਨਾਉ ਵਡਿਆਈ ਵਿਚਾਰ ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ ਨਾਨਕੇ ਵੇ ਜਾਣੀ ਐ ਸਭ ਆਪੇ ਸਚਿਆਰਥਾ ਪਿਆ ਨਾ ਜਾਏ ਕੀਤਨ ਹੋਏ ਆਪੇ ਆਪ ਨਰੰਜਨ ਸੋਏ ਜਨ ਸੇਵਿਆ ਤਨ ਪਾਇਆ ਮਾ ਨਾਨਕ ਗਾਵੀਏ ਗੁਣੀ ਨਿਦਾਨ ਗਾਵੀਏ ਸੁਣੀਏ ਮਨ ਰੱਖ ਜਾਏ ਗੁਰਮਖਨਾਦ ਗੁਰਮਖਵੇਦੰਗੁਰਮਖਰਿਆਸਮਾਈ ਗੁਰੂਈਸਰ ਗੁਰੂ ਗੋਖਰਖ ਬਰਮਾ ਗੁਰੂ ਪਾਰਬਤੀ ਮਾਈ ਜੇਹੋਂ ਜਾਣਾ ਖਾ ਨਹੀਂ ਕਹਿਣਾ ਕਥ ਨਾ ਜਾਏ ਗੁਰਾ ਇੱਕ ਦੇਹ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋਮੈ ਵਿਸਰਣਾ ਜਾਏ ਤੀਰਤਨਾਵਾ ਜੇਤੀਸਪਾ ਵਵਣ ਪਾਣੇ ਕਹਿ ਨਹੀਂ ਕਰੀ ਜੇਤੀਸ ਰੁੱਠ ਪਾਈ ਵੇਖਾ ਵਣ ਕਰਮਾ ਕੇ ਮਿਲ ਲਈ ਮਤੂ ਇਤ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਹ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋਮੈ ਵਿਸਰਣਾ ਜਾਏ ਜੇ ਜੁਗ ਚਾਰੇ ਆਰ ਜਹੁਰਦ ਸੁਣੀ ਹੋਏ ਨਵਖੰਡਾ ਵਿੱਚ ਜਾਣੀ ਨਾਲ ਚਲੇ ਸਭ ਕੋ ਇਹ ਚੰਗਾ ਨਾਉ ਰਖਾਏ ਕਹਿ ਜਸ ਕੀਰਤ ਅਗਲੇ ਜੇਤੀ ਤਾਂ ਅੰਦਰ ਕੀਟ ਕਰ ਦੋ ਸੀ ਦੋਸਤਾਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੇ ਅਗੁਣ ਦੇ ਤਹਾ ਕੋਈ ਨਾ ਸੂਝੀ ਜੇ ਇਸ ਗੁਣ ਕੋਈ ਕਰੇ ਸੁਣੇ ਸਿੱਧ ਪੀਰ ਸੁਰਨਾਥ ਸੁਣੇ ਧਰ ਤਵਲ ਕਾ ਸੁਣੇ ਦੀਪ ਲਉ ਪਤਾ ਸੁਣੇ ਪਹਨ ਨ ਸਕੇ ਕਾਲ ਨਾਨਕ ਭਗਤਾ ਸਦਾ ਵਿਗਾ ਸੁਣੇ ਦੁਖ ਪਾਪ ਕਾ ਨਾਸ ਸੁਣੇ ਇਸਰ ਵਰ ਮਹਿੰਦ ਸੁਣੇ ਮੁਕਸਲਾ ਹਨਮੰਦ ਸੁਣੇ ਜੋਗ ਜੁਗਾ ਤਨ ਭੇਦ ਸੁਣੇ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾ ਸੁਣੇ ਦੁਖ ਪਾਪ ਕਾ ਨਾਸ ਸੁਣੇ ਸਾ ਸੰਤੋਗਿਆਨ ਸੁਣੇ ਅਰ ਸਰਕਾਸ਼ਨਾ ਸੁਣੇ ਪੜਪੜ ਪਾਵੇ ਮਾਨ ਸੁਣੇ ਲਾਗੇ ਸੈ ਧਿਆਨ ਨਾਨਕ ਭਗਤਾ ਸਦਾ ਵਿਗਾ ਸੁਣ ਚਾਲ ਸੁਨਣ ਦੇ ਪਾਵੈ ਰਾ ਹੁਸਨੇ ਹਾਥ ਵੈਸ ਗਾਹ ਨਾਨਕ ਭਗਤ ਸਦਾ ਵਿਗਾ ਸੁਣੇ ਦੂਪ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹਿ ਪਿਛੇ ਪਿਛਤਾਏ ਕਾਗਦ ਕਲਮ ਨਾਲ ਲਿਖਣ ਹਾਰ ਮੰਨੇ ਕਬੈ ਕਰਨ ਵਿਚਾਰ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਭਵਨ ਕੀ ਸੁਧ ਮੰਨੇ ਮੋਹ ਚੋਟਾ ਨਾ ਖਾਏ ਮੰਨੇ ਜਮ ਕੇ ਸਾਥ ਨਾ ਜਾਏ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਠਾਕ ਨਾ ਪਾਏ ਮੰਨੇ ਪਾਸੇੋਂ ਪ੍ਰਗਟ ਜਾਏ ਮੰਨੇ ਮਗ ਨਾ ਚੱਲੇ ਪੰਥ ਮੰਨੇ ਧਰਮ ਸੇਤੀ ਸੰਬੰਧ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਧਾਰਮਨ ਤਰੇ ਤਰੇ ਗੁਰ ਸਿੱਖ ਮੰਨ ਨਾਨਕ ਭਵੇ ਨਾ ਪੇਕ ਐਸਾ ਨਾਮ ਨਰੰਜਨ ਹੋਏ ਜੇ ਕੋ ਮਾ ਜਾਣੇ ਮਨ ਕੋਏ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਚੇ ਪਾਵਹਿ ਦਰਗੇ ਮਾਨ ਪੰਚੇ ਸੋਹਿ ਦਰਜਾ ਅਨ ਪੰਚਾ ਕਾ ਗੁਰ ਇੱਕ ਤੇ ਅਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕੇ ਕਰਨੇ ਨਾ ਹੀ ਸੁਮਾਰਤੋ タルਮ ਦਇਆ ਕਾ ਪੂ ਸੰਤੋਕਤਾ ਪ੍ਰਖਿਆਜਨ ਸੂਤ ਜੇ ਕੋ 부 ਯਹੋਵੇਸ ਚਿਹਾਰ ਤਵਲੇ ਉਪਰ ਕੀਤਾ ਭਾਰਤ ਧੇ ਹੋਰ ਪਰੇ ਹੋਰ ਹੋਰ ਤਿਸਤੇ ਭਾਰਤ ਲੈ ਕਮਨ ਜੋਰ ਜੀ ਜਾ ਤਰੰਗਾ ਕੇ ਨਾਮ ਸਪਨਾ ਲਿਖਿਆ ਬੜੀ ਕਲਾਮ ਇਹ ਲਿਖ ਲੈ ਜਾਣੇ ਕੋਇ ਲੈ ਕ ਲਿਖ ਕੇ ਕੀਤਾ ਹੋਏ ਕੀਤਾ ਤਾਣ ਸਵਾਲੇ ਰੂਪ ਕੇ ਤੇ ਦਜਣੇ ਕੋਣਕੂਤ ਕਿਤਾਬ ਸੋ ਇੱਕ ਕਵਾ कुदरत कवन कहा विचार वार् न जावे एक बार जो उद पावे साई पली कार तू सदा सलामत अनंकार असंख जप संख पाओ ग्रंथ मुख वेद पाठ संख मन रह उदास संख्या तार असंख सुरख मोल तार कुदरत कवन कहा विचार वार न जावे एक बार जोत कार तू सदा सलामत निरंकार असंख मूर कंद कौर संघ चोर हराम कौर अमर कर जाए जोर संघ गर हत्या कमाए संख पापी पाप कर जाये फिराए कुड़ियार मलेश मल खाए ਆਸੰਖ ਨਿੰਦਕ ਸਰ ਕਰ ਹੈ ਪਾਰ ਨਾਨਕ ਨੀਸ ਕਹ ਵਿਚਾਰ ਵਾਰ ਨ ਜਾਵੇ ਇੱਕ ਵਾਰ ਜੋਤੁ ਦੁਪਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਰੰਕਾਰ ਆਸੰਖ ਨਾ ਵ ਸੰਤਾ ਵ ਗਮਗਮ ਸੰਖਲਵਾ ਸੰਕੈ ਸਰ ਪਾਰ ਹੋਇ ਅਕਰੀ ਨਾਮਕਰੀ ਸਲਾਹ ਅਕਰੀ ਗਿਆਨ ਗੀਤ ਗੁਣਗਾ ਹਰ ਅਕਰੀ ਲਿਖਣ ਬੋਲਣ ਬਾਣ ਕਰ ਸਰ ਸੰਜੋਗ ਵਖਾਣ ਜਿਨੇ ਲਿਖੇ ਤਿਸਰਨਾਏ ਜੇ ਫਰਮਾਇ ਤੇ ਤੇ ਪਾਏ ਜੇ ਤਕੀਤਾ ਤੇ ਤਨਾਓ ਵਣਨਾ ਮੈਨਾ ਇਕੋ ਥਾਓ ਕੁਦਰਤ ਕਮਣ ਕਹਾ ਵਿਚਾਰ ਵਾਰ ਨ ਜਾਵੇ ਇੱਕ ਵਾਰ ਜੋਤੁ ਦੁਪਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਰੰਕਾਰ ਪਰ ਇਹ ਹੱਥ ਪੈਰ ਤੰਦੇਹ ਪਾਣੀ ਤੋਤੇ ਉਤਰਸ ਖੇ ਮੂਤ ਪਲੀਤੀ ਕਪੜ ਹੋਏ ਦੇ ਸਾਬੂਨ ਜਾਂ ਗੋਤੋ ਪੈ ਨਾ ਵੇਕਰੰਗ ਪੁਨੀ ਪਾਪੀ ਅਖਣ ਨਾ ਹੈ ਕਰ ਕਰ ਕਰਨਾ ਲਿਖ ਲੈ ਜਾਓ ਆਪੇ ਵੀ ਜਾਪੇ ਹੀ ਖਾਓ ਨਾਲ ਕੋ ਕੁਮੀਆਂ ਵੇ ਜਾਓ ਤੀਰਥ ਤਪ ਦਿਆ ਦਾ ਦਾਨ ਜੇ ਕੋ ਪਾਵੇ ਦਿਲ ਕਾ ਮਨ ਸੁਣਿਆ ਮੰਨਿਆ ਮਨ ਕੀ ਤਪ ਉਹ ਅੰਦਰ ਗਾ ਤੇਰੇ ਤੁਮਾਰਨਾ ਸਭ ਗੁਣ ਤੇਰੇ ਮੈਨਾ ਹੀ ਕੋਈ ਵਿਣ ਗੁਣ ਕੀਤੇ ਭਗਤ ਨਾ ਹੋਵੇ ਸੋ ਉਸਤਾਦ ਬਾਣੀ ਬਰਮਾਉ ਸਸੁਹਣ ਸਦਾ ਮਨ ਚਾਉ ਕਾਵਨ ਸੋ ਵੇਲਾ ਵਕਤ ਕਮਣ ਕਮਣ ਸਤ ਕਮਣ ਵਾਰ ਕਮਣ ਸੇ ਰੂਤੀ ਮਾ ਕਮਣ ਜੇ ਤੋਹਾ ਕਾਰ ਵੇਲ ਨਾ ਪਾਈਆ ਪੰਡਤੀ ਜੇ ਹੋ ਵੇਲ ਪੁਰਾਣ ਵਕਤ ਨਾ ਪਾਇਓ ਕਾਦੀ ਅਜ ਲਿਖਣ ਲੈ ਕੁਰਾਨ ਇਤਵਾਰ ਨਾ ਜੋਗੀ ਜਾਣ ਰੂਤਮਾ ਕਦੋਂ ਕਿਸਿਆਣ ਵੱਡਾ ਸਾਹਿਬ ਵੱਢ ਨਾ ਕੀਤਾ ਜਾ ਕਹੋ ਬੇ ਨਾਨਕ ਜੇ ਕੋ ਆਪੋ ਜਾਣਾ ਕੇ ਗਿਆਨ ਸੋ ਪਤਾ ਲਾ ਪਤਾ ਲਾ ਲਖਾ ਗਸਾ ਗਸਾ ਉੜ ਕੁੜਕ ਪਾਲਤ ਕੇ ਵੇਦ ਕਹਿਣਿਕ ਬਾਤ ਸੈ ਸ 18 ਕਹਿਣਕ ਤੇ ਬਸ ਲੇਕ ਧਾਤ ਲੇਖਾ ਹੋਇ ਤਾ ਲਿਖੇ ਲੇਖਾ ਵਣਾ ਸਾਨਕ ਵੱਡਾ ਕੀ ਆਪੇ ਜਾਣਾ ਆਪ ਸਲਾਹੀ ਸਲਾਹੀ ਤੀ ਸੁਰਤ ਨਾ ਪਾਈ ਨਦੀਆਂ ਤੇ ਵਾਹ ਪਵ ਹੈ ਸਮੁੰਦਰ ਨਾ ਜਾਣੀ ਸਮੁੰਸਾ ਸੁਲਤਾਨ ਗਿਰਹ ਸੇਤੀ ਮਲਤਨ ਕੀੜੀ ਤੁਲਨਾ ਹੋ ਬਣੀ ਜੇ ਤਸ ਮਨੋ ਹੋ ਨਾ ਵਿਸਰੈ ਆਂਤਨ ਸਿਫਤੀ ਕਹਿਣਾ ਆਂਤਨ ਤਨ ਕਰਨਾ ਦੇਣਾ ਆਂਤਨ ਮੇਕਣ ਸੁਣਨਾ ਆਂਤਨ ਜਾਪੇ ਕੇ ਮਨਵਾਂ ਆਂਤਨ ਜਾਪੇ ਕੀਤਾ ਕਾਰ ਆਂ ਉਤਾਏ ਵੱਡਾ ਸਾਈਭ ਉਚਾਤਾ ਉਚੋ ਪ੍ਰੋਚਨਾ ਵੇੜੂ ਚਾਹ ਵੇ ਕੋਈ ਤੇ ਸੁੱਚੇ ਕੋ ਜਾਣੇ ਸੋ ਜੇ ਵਡ ਆਪ ਜਾਣ ਆਪ ਆਪ ਨਾਨਕ ਨਦਰੀ ਕਰਮੀ ਦਾ ਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲਣਾ ਤਮਾਏ ਕਿਤੇ ਮੰਗੇ ਜੋ ਪਾਰ ਕਿਤੇ ਗੰਤ ਨਹੀਂ ਵਿਚਾਰ ਕਿਤੇ ਖਪ ਟਟ ਹੈ ਵਿਚਾਰ ਕਿਤੇ ਲੈ ਲੈ ਮੁਕਰ ਪਾਏ ਕਿਤੇ ਮੂ ਰਖਾਈ ਖਾਏ ਕਿਤੇ ਦੁਖ ਭੂਖ ਸਦ ਮਾਰੇ ਪੀਦਾ ਤਰੀ ਦਾ ਤਾਰ ਬੰਦ ਕਲਾ ਸੀ ਪਣਾ ਹੋਏ ਹੋ ਰਾਕ ਨਾ ਸਕੇ ਕੋਈ ਜੇ ਕੋ ਖਾਏ ਕਾਖਣ ਪਾਏ ਹੋ ਜਾਣੇ ਜੇ ਤੇ ਮੋ ਖਾਏ ਆਪੇ ਜਾਣੇ ਆਪੇ ਦੇ ਆ ਕੇ ਸੇ ਪੇ ਕੇ ਹੀ ਕੇ ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਸ਼ਾਹੀ ਪਾਸ਼ਾਓ ਆਮੂਲ ਗੁਣਾਮੂਲ ਵਪਾਰਮੂਲ ਵਪਾਰ ਇਹ ਮੂਲ ਢੰਡਾਰ ਮੂਲਾ ਵਹਿ ਮੂਲਾ ਜਾਇ ਮੂਲ ਪਾਇ ਮੂਲਾ ਸਮਾਹ ਮੂਲ ਧਰਮ ਮੂਲ ਦੀ ਬਾਣਾ ਮੂਤਲ ਮੂਲ ਪ੍ਰਵਾਨ ਮੂਲ ਬਖਸੀ ਸਮੋਣੀ ਸਾਂ ਮੂਲ ਕਰਮ ਮੂਲ ਫਰਮਾਨ ਮੂਲਾ ਮੂਲਾ ਖਿਆ ਨ ਜਾਇ ਆਖਾ ਖ ਰਹਿਲ ਬਲਾਇਆ ਕਹਿ ਵੇਦ ਪਾਤ ਪੁਰਾਨ ਆਖੇ ਪੜੇ ਕਰੇ ਵਖਿਆਣਾ ਕੇ ਬਰਮੇ ਆਖੇ ਇੰਦਾ ਕੇ ਗੋਪੀ ਤੇ ਗੋਵਿੰਦਾ ਕਈ ਜਰਾ ਕੇ ਸੇਦਾ ਕੇ ਕੀਤੇ ਕੀਤੇ ਬੁਧ ਆਖੇ ਦਨ ਵਖ ਦੇਵਾ ਕੇ ਸੋਨਰ ਮੋ ਜਨ ਸੇਵ ਕੀਤੇ ਆਖੇ ਅਖਣ ਪਾਇ ਕੇਤੇ ਕਹਿ ਕਹਿ ਉੱਠ ਉੱਠ ਜਾਏ ਤੇ ਕੀਤੇ ਹੋਰ ਕਰੇ ਤਾਕ ਨ ਸਕੇ ਕਈ ਕੇ ਜੇਵੜ ਪਾਵੇ ਤੇ ਵੜ ਹੋਏ ਨਾਨਕ ਜਾਨੇ ਸਾਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਕਰਕੇ ਹਜਤਵੇ ਸਰਬਸਮਾ ਲੈ ਵਾਜੇ ਨਾ ਦਨੇ ਕ ਸੰਖਾ ਕੇ ਤੇ ਵਾ ਵਣ ਹਾਰੇ ਕੇ ਤੇ ਰਾਗ ਪ੍ਰੀਜ ਕਹੇ ਨ ਕੇ ਤੇ ਗਾ ਵਣ ਹਾਰੇ ਗਾਵੇ ਤੋ ਨਾ ਪਉਣ ਪਾਣੀ ਬੇਸੰਦਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਗੁਪਤ ਲਿਖ ਜਾਣ ਹੈ ਲਿਖ ਲਿਖ ਧਰਮ ਵਿਚਾਰੇ ਗਾਵੇ ਇਸਰ ਬਰਮਾ ਦੇਵੀ ਸੋਹਨ ਸਦਾ ਸਾਰੇ ਗਾਵੇ ਨੰਦਿੰਦਸਨ ਬੈਠੇ ਦੇਵਤਿਆਂ ਦਰ ਨਾਲ ਲਗਾਵੇ ਸਿਸਮਾ ਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਕੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰਖੀ ਸਰ ਜੁਗ ਜੁਗ ਵੇਦਾ ਨਾਲੇ ਗਾਵੇ ਮੋਹਣੀਆਂ ਮਨ ਮੋਹਨ ਸੁਰਗਮ ਮਚ ਪਿਆਲੇ ਗਾਵਨ ਰਤਨ ਪਾਏ ਤੇਰੇ 68 ਤੀਰਥ ਨਾਲ ਇਤੂ ਨੋਗਾ ਵਹਿਜੋ ਤੁਪਾ ਮਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਮਨ ਸਿਮਾ ਚਿਤਨਾ ਬਨਾਨਾ ਕਿਆ ਵਿਚਾਰੇ ਸੋਈ ਸੋਈ ਸਦਾ ਸਤ ਸਭ ਸੱਚਾ ਸਚਿ ਨਾਹੀ ਹੈ ਵੀ ਹੁਸੀ ਜਾਏ ਨਾ ਜასი ਰਚਨਾ ਜੇ ਨਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਨਸੀ ਮਾਇਆ ਜੀ ਨੂੰ ਪਾਈ ਕਰ ਕਰ ਵੇਖਿਆ ਕੀਤਾ ਆਪਣਾ ਜੋਤਿਸ ਦੀ ਵੜਿਆਏ ਜੋਤਿਸ ਭਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਤ ਸਾਉ ਸਾਹ ਪਾਤ ਸਹਿਵਿਨਾਨ ਕਰਹਿ ਨਰ ਜਾਈ ਮੁੰਡਾ ਸੰਦੋਖ ਸਰਮਪਤ ਚੋਲੀ ਧਿਆਨ ਕੀ ਕਰ ਹੈ ਵੀ ਪੂਤ ਕਿੰਤਾ ਕਾਲ ਕੁਵਾਰੀ ਕਾ ਜਗ ਡੰਡਾ ਪ੍ਰਤੀ ਤ ਆਈ ਪੰਥੀ ਸਗਲ ਜਮਤੀ ਮਨ ਜੀ ਤਜ ਜੀਰ ਆਦੇਸ ਦੇਸਾ ਆਦੇਸ ਆਦਾ ਨੀਲ ਨ ਜੈ ਨਾਦ ਆਪ ਨਾਥ ਨਾਥੀ ਸਭਜਾ ਕੇ ਰਜ ਸਦਾ ਵਰਤ ਸਾਧ ਸੰਜੋਗ ਵਿਜੋਗ ਦੇ ਕਾਰ ਚਲਾ ਵਹਿ ਲੈ ਕੇ ਆਵੇ ਭਾਗ ਆਦੇਸ਼ ਤਿਸਿਆ ਆਦੇਸ ਆਦ ਨੀਲ ਨਾਦ ਨਾਥ ਜੁਗ ਜੁਗ ਇਕ ਵੇਸ ਏ ਕਮਾਈ ਜੁਗਤ ਵਿਆਹੀ ਤਿੰ ਚੇਲੇ ਪ੍ਰਮਾਨ ਇੱਕ ਸੰਸਾਰਿਕ ਪੰਡਾਰੀ ਕਲਾਈ ਦੀ ਬਾਣ ਜੀਪ ਤਿਸ ਭਾਵ ਤੇ ਚਲਾ ਵਜ ਹੋਵੇ ਫਰਮਾਨ ਉਹ ਵੇਖਿਆ ਉਹਨਾਂ ਨਦਰ ਨਾ ਆਵੇ ਬਹੁਤਾ ਇਹ ਵਿਡਾਨ ਆਦੇਸ਼ ਤਿਸਿਆ ਆਦੇਸ ਆਦ ਨੀਲ ਨਾਦ ਨਾਥ ਜੁਗ ਜੁਗ ਇਕ ਵੇਸ ਆਸਨ ਲੋਏ ਲੋਏ ਪੰਡਾਰ ਜੋ ਕਿਛ ਪਾਇ ਸਵੇਕਾ ਬਾਰ ਕਰ ਕਰ ਵੇਖੇ ਸਿਰਜਣਾਰ ਨਾਨਕ ਸੱਚੇ ਕੀ ਸਾਚੀ ਕਾਰਾ ਦੇਸ ਤਿਸਿਆ ਆਦੇਸ ਆਦ ਨੀਲ ਨਾਦ ਨਾਥ ਜੁਗ ਜੁਗ ਇਕ ਕੋ ਵੈਲਾ 20 ਲੱਖ ਲੱਗ ਜਿਹੜਾ ਕੀ ਹੈ ਇੱਕ ਨਾਮ ਜਗਦੀਸ਼ ਇਤਰਾਹਤ ਪਵੜੀਏ ਚੜੀਏ ਹੋਏ 21 ਸੁਣ ਗੱਲਾਂ ਆਕਾਸ ਕੀ ਕੀਟਾਈ ਰੀ ਸੁਨਾਨਕ ਨਦਰੀ ਪਾਈਏ ਕੁੜੀ ਕੁੜਾ ਟੀਸ ਆਖਣ ਜੋਰ ਚ ਪੈਨਹ ਜੋਰ ਜੋਰ ਨਾ ਮਗਣ ਦੇਣਾ ਜੋਰ ਜੋਰ ਨਾ ਜੇ ਹੁਣ ਮਰਨਾ ਜੋਰ ਜੋਰ ਨਾ ਰਾਜ ਮਾਲ ਮਨਸੂਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛੁਟੇ ਸੰਸਾਰ ਜਿਸਰ ਜੋਰ ਕਰ ਵੇਖੇ ਸੋ ਇਨਾਨਕ ਉਤਮਨੀਚ ਨਾ ਕੋਏ ਰਾਤੀ ਰੂਤੀ ਤੀਤੀ ਵਾਰ ਪਮਪਾਣੀ ਨਹੀਂ ਪਾਤਾਲ ਤਿਸ ਵਿੱਚ ਤਰਤੀ ਤਾਪ ਰੱਖੀ ਧਰਮ ਸਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਤਨ ਕੇ ਨਾਮ ਅਨੇਕ ਨੰਤ ਕਰਮੀ ਕਰਮੀ ਹੋਏ ਵਿਚਾਰ ਸਚਾ ਚਾ ਚ ਮਕੇਤੇ ਪਾਉਣ ਪਾਣੀ ਵੈਸੰਤਰ ਕੇਤੇ ਕਾਨ ਮਹੈਸ ਕੇਤੇ ਵਰਮੇ ਕਾੜਤ ਗੜੀ ਰੂਪ ਰੰਕੇ ਵੈਸ ਕੇਤੇ ਕਰਮ ਭੂਮੀ ਮੇਰ ਕੇਤੇ ਕੇਤੇ ਤੂਪਦੇਸ਼ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੀ ਸਕੇਤੇ ਸਿੱਧ ਬੁੱਧਨਾਤ ਕੇਤੇ ਕੇਤੇ ਦੇਵੀ ਵੈਸ ਕੇਤੇ ਦੇਵ ਦਨਵ ਮਨ ਕੇਤੇ ਕੇਤੇ ਰਤਨ ਸਮੁੰਦ ਕੇਤੀ ਕਾਣੀ ਕੇਤੀ ਬਾਣੀ ਕੇਤੇ ਪਾਤਨ ਰੰਦ ਕੇਤੀ ਸੁਰਤੀ ਸੇਵ ਕੇਤੇ ਨਾਨਕੰਤਨੰਤ ਗਿਆਨਖੰਡ ਮੈਂ ਗਿਆਨ ਪ੍ਰਚੰਡ ਦਿੱਤਾ ਨਾਦ ਬਿਨੋਦ ਕੋੜ ਆਨੰਦ ਸ਼ਰਮਖੰਡ ਕੀ ਬਾਣੀ ਰੂਪ ਤੇ ਉਤੇ ਘੜਤ ਕੜੀਆ ਬਹੁਤਾਂ ਨੂੰ ਪਰ ਤਾਂ ਕਿ ਅਗ ਲੰਕਥਿਆ ਨਾ ਜਾਏ ਜੇ ਕੋ ਕਹਿ ਪਿਛੇ ਪੁਛਤਾਏ ਤੇ ਘੜੀਆ ਸੁਰਤ ਮਤਮਨ ਬੁੱਧ ਤੇ ਕੋਈ ਹੋਰ ਦਿੱਤਾ ਜੋਤ ਮਹਾਬਲ ਸੂਰਤਨ ਮੇਰਾਮ ਰਹਾ ਪਰਪੁਰ ਦਿੱਤਾ ਸੀ ਤੋਸੀਤਾ ਮਹਿਮਾ ਮਾਇਤਾ ਕੇ ਰੂਪ ਨਾ ਕਤਨੇ ਜਾਏ ਨਾ ਅਮਰ ਹਨ ਠਾਕੇ ਜਾਏ ਜਿਨ ਕੇ ਰਾਮ ਵਸੈ ਮਨ ਮਾਹੇ ਤੇ ਤਕ ਵਕਤ ਵਸੈ ਕੇ ਲੋਕਰ ਹਨ ਦਸ ਚਾਮਨ ਸੋਏ ਸਚਖੰਡ ਵਸੈ ਨਰੰਕਾਰ ਕਰ ਕਰ ਵੇਖਨ ਅਦਰ ਨੇ ਹਾਲ ਤੇ ਤਖੰਡ ਮੰਡਲ ਪਰ ਪੰਡ ਜੇ ਕੋ ਕਤ ਤਨ ਤਨ ਤਿਤਾ ਲੋ ਲੋ ਆਕਾਰ ਜਿ ਵਿਜੇ ਹਕਮ ਤੇ ਵਤੀ ਵਿਕਾਰ ਵੇਖ ਵਿਖ ਜ਼ਕਰ ਵਿਚਾਰ ਨਾਨਕਤ ਨ ਕਰੜਾ ਸਾਰ ਜਤ ਪਹ ਰਤੀ ਸੁਨੇਰ ਅਹਰਨ ਮਤ ਵੇਦ ਹਤਿਆਰ ਭਾਉ ਕ ਲਾਗਨ ਦਪਤਾਓ ਪਾਂਡਾ ਪਾਓ ਅਮਰਤ ਤੇ ਢਾਲ ਘੜੀਏ ਸ਼ਬਦ ਸਚੀ ਟਕਸਾਲ ਜਿਨ ਕੋ ਨਦਰ ਕਰਮ ਤਨ ਤਰਤ ਮਹਾਤ ਦੇਸਰਾ ਦੋ ਦਾਈ ਦਾਇਆ ਖੇਲੇ ਸਗਲ ਜਗਤ ਚੰਗੇ ਆਈਆਂ ਬੁਰੀਆਂ ਆਈਆਂ ਬਾਚਾ ਧਰਮਾ ਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੇ ਨਾਮ ਤੇ ਆਇਆ ਗਏ ਮੁਸਕਤ ਕਾਲ ਨਾਨਕ ਤੇ ਮੁਕਿ ਉਜਲੇ ਕੇ ਤੀ ਛੁੱਟੀ ਨਾਲ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ